ਚਿੱਟੇ ਦੇ ਨਸ਼ੇ ਤੋਂ ਪੀੜਤ ਨੌਜਵਾਨ ਦੀ ਹੋਈ ਮੌਤ, ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤੇ ਉੱਠੇ ਸਵਾਲ। ਪੁੱਤ ਦੀ ਲਾਸ਼ ਕੋਲ ਬੈਠ ਕੇ ਧਾਹਾਂ ਮਾਰਦੀ ਇਸ ਮਾਂ ਦਾ ਜਹਾਨ ਲੁੱਟਿਆ ਗਿਆ। ਖਬਰ ਜਗਰਾਉਂ ਨੇੜਲੇ ਪਿੰਡ ਰਸੂਲਪੁਰ ਮੱਲਾ ਦੀ ਹੈ, ਜਿੱਥੇ ਮਜ਼ਦੂਰ ਪਰਿਵਾਰ ਦੇ ਗੁਰਮੇਲ ਸਿੰਘ ਦੇ 32 ਸਾਲਾ ਨੌਜਵਾਨ ਪੁੱਤਰ ਮਨਪ੍ਰੀਤ ਸਿੰਘ ਘੁੱਗੀ ਦੀ ਨਸ਼ੇ ਕਾਰਨ ਮੌਤ ਹੋ ਗਈ ਹੈ। ਮ੍ਰਿਤਕ ਦੇ ਪਿਤਾ ਗੁਰਮੇਲ ਸਿੰਘ ਨੇ ਦੱਸਿਆ ਕਿ ਉਸ ਦੇ ਚਾਰ ਚਾਰ ਬੇਟੇ ਨੇ, ਸਾਰੇ ਹੀ ਸ਼ਬਦ ਗੁਰੂ ਨਾਲ ਜੁੜ ਕੇ ਕੀਰਤਨ ਅਤੇ ਪਾਠ ਕਰਦੇ ਸਨ, ਪਰੰਤੂ ਉਹਨਾਂ ਦੇ ਛੋਟੇ ਲੜਕੇ ਮਨਪ੍ਰੀਤ ਸਿੰਘ ਅਤੇ ਜਸਵੰਤ ਸਿੰਘ, ਜੋ ਕਿ ਪਿੰਡ ਰਹਿੰਦੇ ਸਨ, ਨਸ਼ੇੜੀਆਂ ਦੀ ਸੰਗਤ ਦਾ ਸ਼ਿਕਾਰ ਹੋ ਗਏ ਅਤੇ ਚਿੱਟੇ ਦੇ ਆਦੀ ਹੋ ਗਏ। ਉਹਨਾਂ ਦੱਸਿਆ ਕਿ ਮ੍ਰਿਤਕ ਮਨਪ੍ਰੀਤ ਸਿੰਘ ਨੇ ਲਗਭਗ 7 ਮਹੀਨੇ ਪਹਿਲਾਂ ਆਪਣੀ ਲੱਤ ਵਿੱਚ ਚਿੱਟੇ ਦਾ ਟੀਕਾ ਲਾ ਲਿਆ ਸੀ ਅਤੇ ਇਨਫੈਕਸ਼ਨ ਨਾਲ ਉਸ ਦੀ ਲੱਤ ਖਰਾਬ ਹੋਣੀ ਸ਼ੁਰੂ ਹੋ ਗਈ, ਜੋ ਕਿ ਸਾਰੇ ਸਰੀਰ ਵਿੱਚ ਫੈਲ ਕੇ ਉਸ ਦੀ ਮੌਤ ਦਾ ਕਾਰਨ ਬਣ ਗਈ। ਇੱਥੇ ਹੀ ਬਸ ਨਹੀਂ, ਇਸੇ ਤਰ੍ਹਾਂ ਉਸ ਦਾ ਛੋਟਾ ਲੜਕਾ ਜਸਵੰਤ ਸਿੰਘ ਜੋ ਚਿੱਟੇ ਦਾ ਆਦੀ ਹੋ ਗਿਆ ਅਤੇ ਚਿੱਟੇ ਦੇ ਟੀਕੇ ਲਾਉਣ ਕਾਰਨ ਉਸ ਦੀ ਬਾਂਹ ਖਰਾਬ ਹੋ ਚੁੱਕੀ ਹੈ ਅਤੇ ਉਹ ਵੀ ਚਿੱਟੇ ਕਾਰਨ ਮੰਜੇ ਤੇ ਪਿਆ ਜ਼ਿੰਦਗੀ ਅਤੇ ਮੌਤ ਦੀ ਜੰਗ ਲੜ ਰਿਹਾ ਹੈ। ਇਸ ਮੌਕੇ ਪਿੰਡ ਦੇ ਨੌਜਵਾਨ ਰੁਪਿੰਦਰ ਸਿੰਘ ਰੂਬੀ ਨੇ ਆਖਿਆ ਕਿ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਨਸ਼ਿਆਂ ਵਿਰੁੱਧ ਨਾ ਹੋ ਕੇ ਨਸ਼ੇ ਤੋਂ ਪੀੜਤ ਲੋਕਾਂ ਵਿਰੁੱਧ ਸਾਬਤ ਹੋ ਰਹੀ ਹੈ, ਕਿਉਂਕਿ ਵੱਡੇ ਨਸ਼ਾ ਤਸਕਰ ਚਿੱਟੇ ਵਰਗੇ ਭਿਆਨਕ ਨਸ਼ੇ ਦੀ ਸਪਲਾਈ ਬੇਰੋਕ ਬੇਟੋਕ ਪਹਿਲਾਂ ਨਾਲੋਂ ਜ਼ਿਆਦਾ ਗਲੀਆਂ ਮੁਹੱਲਿਆਂ ਵਿੱਚ ਕਰਕੇ ਖਾਸ ਕਰਕੇ ਮੱਧ ਵਰਗੀ ਤੇ ਗਰੀਬ ਪਰਿਵਾਰਾਂ ਦੇ ਨੌਜਵਾਨਾਂ ਨੂੰ ਆਪਣੀ ਲਪੇਟ ਵਿੱਚ ਲੈ ਰਹੇ ਨੇ। ਜਗਰਾਉਂ ਤੋਂ ਹੇਮਰਾਜ ਬੱਬਰ ਦੀ ਰਿਪੋਰਟ।
ਹਾਂ ਚਾਚਾ, ਕਿੰਨਾ ਕੁ ਹੈਗਾ ਚਿੱਟਾ ਸ਼ਰੇਆਮ ਪਿੰਡਾਂ ਦੇ ਵਿੱਚ?
ਚਿੱਟਾ ਸਰੇਆਮ ਇਹਨਾਂ ਦੇ ਕੋਲ, ਪੁਲਿਸ ਵਾਲਿਆਂ ਕੋਲੋਂ ਤਾਂ ਚਿੱਟੇ ਵਾਲੇ ਬਾਹਾਂ ਛਡਾ ਛਡਾ ਭੱਜਦੇ ਆ। ਹਲੇ ਇਹਨਾਂ ਨੂੰ ਪਤਾ ਨਹੀਂ ਲੱਗਿਆ ਵੀ ਚਿੱਟਾ ਕਿੰਨਾ ਕੁ ਵਿਕਦਾ।
ਹਾਂ। ਹੂੰ।
ਕੰਧਾਂ ਟੱਪਦੇ ਆ ਇਹ, ਬਸ ਆਉਂਦੇ ਆ, ਗੇੜਾ ਮਾਰ ਕੇ ਮੁੜ ਜਾਂਦੇ।
ਅੱਗੇ ਐਂ ਹੁੰਦਾ ਸੀਗਾ ਵੀ ਜੇ ਕਿਸੇ ਨੇ ਸਿਗਰਟ ਸ਼ਰਾਬ ਵੀ ਪੀਣੀ ਹੈ ਨਾ, ਪਰਦੇ ਨਾਲ ਪੀਂਦਾ ਸੀਗਾ।
ਹਾਂ ਹਾਂ।
ਹੁਣ ਕੀ ਲੱਗਦਾ ਵੀ ਚਿੱਟਾ ਮੈਨੂੰ ਤਾਂ ਲੱਗਦਾ ਸ਼ਰੇਆਮ ਹੀ ਸਰਿੰਜਾਂ ਸੁੰਜਾਂ ਲਾਈ ਜਾਂਦੇ ਆ, ਹਨਾ?
ਨਾ ਨਾ, ਜੇ ਇਹਨਾਂ ਨੂੰ ਪੁਲਿਸ ਵਾਲੇ ਮੇਰੇ ਨਾਲ ਗੇੜਾ ਦੇ ਕੇ ਦੇਖ ਲੈਣੇ, ਇਹਨਾਂ ਨੂੰ 100 ਸਿਰਿੰਜ ਤਾਂ ਮੈਂ ਫੜ ਕੇ ਦੇ ਦੂੰ ਮੰਡੀ ਚੋਂ ਵਿਆਹ ਪਈ ਆ।
ਹੂੰ। ਬਿਲਕੁਲ।
ਤੇ ਹਲੇ ਇਹਨਾਂ ਨੂੰ ਪਤਾ ਨਹੀਂ ਲੱਗਿਆ, ਇਹ ਸਰਿੰਜਾਂ ਦੇ ਕੋਲੇ ਤਾਂ ਆਪ ਆ ਕੇ ਮਿੱਧਦੇ ਆ
ਹੂੰ।
ਵੀ ਚਿੱਟਾ ਵਿਕਦਾ ਕਿ ਨਹੀਂ ਵਿਕਦਾ। ਸਾਰਾ ਸਾਰਾ ਪਤਾ।
ਪਤਾ ਪਤਾ ਹੁੰਦਾ। ਹੂੰ।
ਇਹਦਾ ਮੈਂ SHO ਨੂੰ ਉਹਦੇ ਠੂਰ ਥਾਣੇ ਵੀ ਮੈਂ ਕਹਿ ਕੇ ਆਇਆ ਸੀ, ਮੈਂ ਕਿਹਾ ਤੇਰੇ ਹੱਥਾਂ 'ਚੋਂ ਤਾਂ ਭੱਜਦੇ ਆ। ਕਹਿੰਦਾ ਮੇਰੇ ਹੱਥਾਂ 'ਚੋਂ ਭੱਜਦੇ ਆ, ਤੇ ਹੁਣ ਵੀ ਭੱਜੇ ਆ, ਹੁਣ ਵੀ ਨਹੀਂ ਉਹਨੂੰ SHO ਨੂੰ ਪਤਾ ਲੱਗਾ।
ਹੂੰ। ਇਹ ਲੱਗਦਾ ਵੀ ਪਿੰਡ ਵਾਲਿਆਂ ਨੂੰ ਵੀ ਇਕੱਠੇ ਹੋ ਕੇ, ਉਹਨਾਂ ਦਾ ਜਿਵੇਂ ਡਰ ਆ ਚਿੱਟੇ ਵਾਲਿਆਂ ਦਾ ਵੀ ਯਾਰ ਚਿੱਟੇ ਵਾਲੇ ਕੁਛ ਕਹਿਣਗੇ ਸਾਨੂੰ, ਵੀ ਪਿੰਡਾਂ ਨੂੰ ਇਕੱਠੇ ਹੋ ਕੇ, ਲੋਕਾਂ ਨੂੰ ਇਕੱਠੇ ਹੋ ਕੇ ਘੇਰਨੇ ਚਾਹੀਦੇ ਆ, ਪਹਿਰੇ ਲਾਉਣੇ ਚਾਹੀਦੇ ਆ ਚਿੱਟੇ ਖਿਲਾਫ।
ਇਹ ਤਾਂ ਆਪਾਂ ਨੂੰ ਆਪ ਨੂੰ ਪਹਿਰੇ ਲਾਉਣੇ ਚਾਹੀਦੇ।
ਹੂੰ।
ਇਹ ਗੱਲ ਠੀਕ ਆ ਵੀ ਜੇ ਪਿੰਡਾਂ ਦੇ ਲੋਕ ਜਾਗਰਤ ਹੋਣ, ਜਾਗਰਤ ਹੋ ਕੇ ਇਕੱਠੇ ਹੋਣ, ਕੰਟਰੋਲ ਹੋ ਸਕਦਾ।
ਹਾਂ,
ਫਿਰ ਵੀ ਜਿਹੜੀ ਪੁਲਿਸ ਆ,
ਹਾਂ,
ਪੁਲਿਸ ਦਾ ਇਹ ਆ, ਮੈਂ ਤੁਹਾਨੂੰ ਪੁਲਿਸ ਦੀ ਇੱਕ ਦੱਸਦਾ, ਸਾਡੇ ਆਪਣੇ ਲੋਪੋ ਦੇ ਰਾਹ 'ਤੇ ਇੱਕ ਹੈਗਾ ਸਾਡਾ ਸਾਥੀ ਕਿਸਾਨ, ਅਤੇ ਉਹਦਾ ਮੁੰਡਾ ਚਿੱਟਾ ਲਾਉਂਦਾ ਵੀ ਸੀ ਅਤੇ ਵੇਚਦਾ ਵੀ ਸੀ। ਉਹ ਮੈਨੂੰ ਲਿਜਾ ਕੇ ਠੂਠ ਥਾਣੇ ਉਹਨੇ ਕਿਹਾ SHO ਨੂੰ, ਇਹ 3-4 ਸਾਲ ਪੁਰਾਣੀ ਗੱਲ ਆ, SHO ਸਾਹਿਬ ਨੂੰ ਬੇਨਤੀ ਕੀਤੀ ਜੀ ਮੇਰਾ ਮੁੰਡਾ ਚਿੱਟਾ ਪੀਂਦਾ ਵੀ ਆ ਅਤੇ ਵੇਚਦਾ ਵੀ ਆ, ਵੀ ਤੁਸੀਂ ਉਹਦੇ 'ਤੇ ਪਰਚਾ ਕਰਕੇ ਜੇਲ੍ਹ ਭੇਜੋ।
ਹੂੰ ਹੂੰ
ਉਹ ਕਹਿੰਦਾ ਜੀ ਜੇ ਤਾਂ ਕੋਲੋਂ ਫੜਿਆ ਗਿਆ ਫੇਰ ਤਾਂ ਮੈਂ ਪਰਚਾ ਕਰੂੰ, ਅਤੇ ਨਹੀਂ ਮੈਂ ਪਰਚਾ ਨਹੀਂ ਕਰਨਾ।
ਹੂੰ
ਉਹ ਕਹਿੰਦਾ ਉਹਦੇ ਕੋਲ ਹੁੰਦਾ ਹੀ ਆ। ਇਹਦਾ ਮਤਲਬ ਪੁਲਿਸ ਵਾਲੇ ਆਪ ਹੀ ਫੋਨ ਕਰ ਦਿੰਦੇ ਵੀ ਪਾਸੇ ਕਰਦੇ ਭਾਈ,
ਆ ਤੁਹਾਡੀ ਗੱਲ ਚੇਤੇ ਆ ਗਈ ਮੈਨੂੰ।
ਹੂੰ
ਵੀ ਪਾਸੇ ਕਰਦੇ ਵੀ ਅਸੀਂ ਛਾਪਾ ਮਾਰਨਾ।
ਹੂੰ।
ਉਹ ਮੁੰਡੇ 'ਤੇ ਪਰਚਾ ਨਹੀਂ ਕੀਤਾ, ਉਹ ਪਿੱਟ ਪਿੱਟ ਕੇ ਹਟ ਗਿਆ ਬੰਦਾ,
ਇੱਕ ਬਾਪ ਹੀ ਆਪਦੇ ਕਹਿੰਦਾ ਵੀ ਮੇਰੇ ਮੁੰਡੇ ਤੇ ਕਰੋ।
ਆਪਦੇ ਬਾਪ ਸਕੇ ਪੁੱਤ ਨੂੰ, ਪਰ ਪੁਲਿਸ ਵਾਲਿਆਂ ਨੇ ਸੁਣੀ ਨਹੀਂ ਉਹਦੀ ਗੱਲ, ਕੋਈ ਪਰਚਾ ਨਹੀਂ ਕੀਤਾ।
ਹੂੰ ਹੂੰ
ਤੇ ਉਹ ਕਹਿੰਦਾ ਚੱਲ 751 ਹੀ ਕਰ ਦਿਓ, ਇਹ ਵੀ ਨਹੀਂ ਕੀਤੀ। ਕਹਿੰਦੇ ਨਹੀਂ ਜੀ ਅਸੀਂ ਨਹੀਂ ਕਰ ਸਕਦੇ। ਦੂਜੇ ਪਾਸੇ ਜੇ ਕਿਸੇ ਦੇ ਕੋਈ ਸੱਟ ਮਾਰ ਜਾਂਦਾ, ਕਿਸੇ ਦੀ ਕੋਈ ਅੱਖ ਖਰਾਬ ਕਰ ਜਾਂਦਾ, ਪੁਲਿਸ ਵਾਲੇ ਨਾ 751 ਕਰਦੇ ਆ, ਨਾ 23 ਦਾ ਪਰਚਾ, ਨਾ 24 ਦਾ। ਜੇ ਕੋਈ ਚੀਚੀ ਵੱਢ ਕੇ ਆਪਦੇ ਆਪ ਜਾ ਵੜਦਾ, ਉਹਦੀ 26 ਬਣਾ ਦਿੰਦੇ ਆ। ਇਹੋ ਜਿਹਾ ਹਾਲ ਆ ਪੁਲਿਸ ਦਾ।
ਹੂੰ
ਪੈਸੇ ਚਾਹੀਦੇ ਆ, ਪੈਸੇ ਦੇ ਕੇ ਜਿਹੜਾ ਕੁਛ ਮਰਜ਼ੀ ਕਰਾ ਲਓ।
ਹੂੰ। ਕੀ ਕੀ ਕਹਿਣਾ, ਕਿੰਨਾ ਕੁ ਸ਼ਰੇਆਮ ਚਿੱਟਾ ਵਿਕਦਾ, ਕਿੰਨਾ ਕੁ ਲੋਕ ਇਹ ਤੋਂ ਦੁਖੀ ਨੇ, ਕੀ ਲੱਗਦਾ ਕਿਉਂ ਨਹੀਂ ਹਟ ਰਿਹਾ, ਕਿਹੜੇ ਲੋਕਾਂ ਨੂੰ ਨੱਥ ਪਾਉਣੀ ਚਾਹੀਦੀ ਆ?
ਇਹਦੇ ਵਿੱਚ ਸਭ ਤੋਂ ਪਹਿਲਾਂ ਜੀ ਦੱਸ ਦੇਣਾ ਚਾਹੁੰਦੇ ਆ ਕਿ ਜਿਹੜੇ ਨਸ਼ਾ ਤਸਕਰ ਨੇ, ਜਿਹੜੇ ਅੱਗੇ ਸਪਲਾਈ ਕਰਦੇ ਨੇ, ਉਹਨਾਂ ਨੇ ਰੋਕਣ ਵਾਲਿਆਂ ਨੂੰ ਆਪਣੀ ਗ੍ਰਿਫਤ ਦੇ ਵਿੱਚ ਲਿਆ ਹੋਇਆ ਹੈ। ਮਤਲਬ ਕਿ ਪੁਲਿਸ ਡਿਪਾਰਟਮੈਂਟ ਜਿਹੜਾ ਮਹਿਕਮਾ, ਉਹ ਨਸ਼ਾ ਤਸਕਰਾਂ ਦੇ ਨਾਲ ਰਲਿਆ ਹੋਇਆ, ਮਿਲੀ ਭੁਗਤ ਚੱਲ ਰਹੀ ਹੈ। ਸਾਰੀ ਜਿਹੜੀ ਖੇਡ ਆ ਨੰਗੇ ਚਿੱਟੇ ਰੂਪ ਦੇ ਵਿੱਚ ਤੁਸੀਂ ਪੂਰੇ ਪੰਜਾਬ 'ਚ ਵੀ ਦੇਖਦੇ ਹੋ ਤੇ ਸਾਡੇ ਇਸ ਨਗਰ ਦੇ ਵਿੱਚ ਵੀ ਆ ਕੇ ਦੇਖ ਸਕਦੇ ਹੋ। ਸਭ ਤੋਂ ਇੱਕ ਜਿਹੜੀ ਪ੍ਰਸ਼ਾਸਨ ਦੀ ਜਾਂ ਜ਼ਿੰਮੇਵਾਰ ਅਧਿਕਾਰੀਆਂ ਦੀ ਇੱਕ ਘਟੀਆ ਦਲੀਲ ਆ ਜਿਹੜੀ, ਉਹ ਜ਼ਰੂਰ ਇੱਥੇ ਸਾਂਝੀ ਕਰਨੀ ਚਾਹਾਂਗਾ ਕਿ ਜਦੋਂ ਵੀ ਕੋਈ ਪਿੰਡ ਦੇ ਵਿੱਚ ਕੋਈ ਉੱਚ ਅਧਿਕਾਰੀ ਆਵੇ, ਪੁਲਿਸ ਅਫਸਰ ਆਵੇ ਜਾਂ ਕੋਈ ਜ਼ਿੰਮੇਵਾਰ ਬੰਦਾ, ਕੋਈ MLA ਆਵੇ, ਉਹਨਾਂ ਨੂੰ ਜਦੋਂ ਸਵਾਲ ਕਰਦੇ ਲੋਕ ਕਿ ਸਾਡੇ ਚਿੱਟਾ ਵਿਕ ਰਿਹਾ, ਨਸ਼ਾ ਵਿਕ ਰਿਹਾ, ਤਾਂ ਉਹ ਇੱਕੋ ਸਵਾਲ ਕਰਦੇ ਆ ਕਿ ਤੁਸੀਂ ਨਾਮ ਲਵੋ।
MLA ਆਵੇ ਜੀ, ਹਾਂ,
ਹੁਣ ਸਾਨੂੰ ਪਤਾ ਕਿ ਜਿਹੜੇ 2 ਨੰਬਰ ਦਾ ਧੰਦਾ ਕਰਨ ਵਾਲੇ ਲੋਕ ਨੇ, ਉਹ ਕਿਸ ਤਰ੍ਹਾਂ ਦੇ ਹੱਥਕੰਡੇ ਵਰਤਦੇ ਨੇ। ਜੇ ਇੱਕ ਆਮ ਜਨ ਸਧਾਰਨ ਬੰਦਾ ਕਿਸੇ ਦਾ ਨਾਮ ਲੈਂਦਾ ਕਿ ਨਸ਼ੇ ਦਾ ਕਾਰੋਬਾਰ ਕਰਦਾ, ਤਾਂ ਉਹਦਾ ਅੰਜਾਮ ਪੰਜਾਬ ਦੇ ਵਿੱਚ ਕੀ ਹੁੰਦਾ ਕਿ ਜਾਂ ਤਾਂ ਉਹਦਾ ਘਰ ਉਜਾੜ ਦਿੱਤਾ ਜਾਂਦਾ, ਉਹਨੂੰ ਮਾਰ ਦਿੱਤਾ ਜਾਂਦਾ, ਉਹਦੀਆਂ ਲੱਤਾਂ ਬਾਹਾਂ ਤੋੜ ਕੇ ਮੰਜੇ ਦੇ ਵਿੱਚ ਪਾ ਦਿੱਤਾ ਜਾਂਦਾ। ਤੇ ਜਿਹੜੇ ਇਸ ਤਰ੍ਹਾਂ ਦੇ MLA, ਕੋਈ ਪੁਲਿਸ ਅਫਸਰ ਸਾਨੂੰ ਸਵਾਲ ਕਰਦੇ ਆ ਕਿ ਤੁਸੀਂ ਨਾਮ ਲਵੋ, ਤਾਂ ਅਸੀਂ ਉਹਨਾਂ ਨੂੰ ਕਹਿਣਾ ਚਾਹੁੰਦੇ ਹੋ ਕਿ ਤੁਸੀਂ ਲੱਖ ਲੱਖ ਰੁਪਈਆ ਤਨਖਾਹ ਲੈਂਦੇ ਹੋ, ਕੋਲ ਤੁਹਾਡੇ ਹਥਿਆਰ ਹੈ, ਸਰਕਾਰੀ ਗੱਡੀਆਂ, ਅਫਸਰ ਸਭ ਤੁਹਾਨੂੰ ਕੁਝ ਮਿਲ ਰਿਹਾ, ਇਹਦੀ ਹਾਂ ਇੰਟੈਲੀਜੈਂਸੀ ਤੁਹਾਡੇ ਕੋਲੇ ਆ।
ਸਾਰੀ ਇੰਟੈਲੀਜੈਂਸੀ ਕੋਲੇ ਆ।
ਇਹਦੇ ਬਾਵਜੂਦ ਵੀ ਜੇ ਆਮ ਬੰਦੇ ਨੇ ਆਪਣੀ ਜਾਨ ਨੂੰ ਜੋਖਮ ਦੇ ਵਿੱਚ ਪਾਉਣਾ, ਫਿਰ ਤੁਹਾਨੂੰ ਕਾਹਦੇ ਵਾਸਤੇ ਰੱਖਿਆ ਹੋਇਆ? MLA ਕਾਹਦੇ ਵਾਸਤੇ ਆ ਤੇ ਸਰਕਾਰੀ ਅਫਸਰ ਕਾਹਦੇ ਵਾਸਤੇ ਆ? ਤੁਹਾਡੀ ਇੰਟੈਲੀਜੈਂਸੀ ਕਾਹਦੇ ਵਾਸਤੇ ਆ? ਜੇ ਕੋਈ ਚੰਗਾ ਬੰਦਾ ਕੰਮ ਕਰਦਾ, ਉਹਨੂੰ ਤੁਸੀਂ ਪਤਾਲ ਦੇ ਵਿੱਚੋਂ ਵੀ ਲੱਭ ਕੇ ਲੈ ਕੇ ਆ ਜਾਂਦੇ ਆ। ਤੇ ਜਦੋਂ ਤੁਹਾਨੂੰ ਸ਼ਰੇਆਮ ਪਤਾ ਪਿੰਡਾਂ ਦੇ ਵਿੱਚ ਤਸਕਰੀ ਹੋ ਰਹੀ ਆ, ਚੱਲ ਰਹੀ ਆ, ਉਦੋਂ ਤੁਸੀਂ ਕਹਿ ਦਿੰਦੇ ਆ ਸਾਡੇ ਸਾਹਮਣੇ ਨਾਮ ਲਓ ਆ ਕੇ।
ਕਿੰਨੇ ਤਰ੍ਹਾਂ ਦੇ ਢੰਗ ਨੇ ਪੁਲਿਸ ਕੋਲੇ, ਕਿਸੇ ਰੂਪੋਸ਼ ਢੰਗ ਦੇ ਨਾਲ ਕਿਸੇ ਸਿਵਲ ਕੱਪੜਿਆਂ ਦੇ ਵਿੱਚ ਪਿੰਡਾਂ ਦੇ ਵਿੱਚ ਪਹੁੰਚ ਕੇ ਕਿ ਕਿਸ ਤਰ੍ਹਾਂ ਪਿੰਡਾਂ ਦੇ ਵਿੱਚ ਨਸ਼ਾ ਵਿਕ ਰਿਹਾ, ਉਹ ਸਾਰਾ ਕੁਝ ਫੜਿਆ ਜਾ ਸਕਦਾ। ਪਰ ਸਾਫ਼ ਕਹਿਣਾ ਚਾਹੁੰਦੇ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਿ ਜਿਹੜਾ ਹੈਗਾ ਇਹ ਪੁਲਿਸ ਪ੍ਰਸ਼ਾਸਨ ਉਹ ਬੁਰੀ ਤਰ੍ਹਾਂ ਪੰਜਾਬ ਦੇ ਵਿੱਚ ਵਿਕਾਊ ਹੋ ਚੁੱਕਿਆ। ਨਸ਼ਾ ਤਸਕਰਾਂ ਦੇ ਪਾਸੋਂ ਉਹਨਾਂ ਨੂੰ ਵੱਡੀ ਮਿਲਦੀ ਹੈ, ਜਿਹਦੇ ਤਹਿਤ ਉਹ ਕੋਈ ਵੀ ਇੱਥੇ ਐਕਸ਼ਨ ਜਿਹੜਾ ਫੈਸਲਾ ਕੁਨ ਐਕਸ਼ਨ ਆ ਜਿਹੜੇ ਉਹ ਨਹੀਂ ਕਰਦੇ। ਸਿਰਫ ਜੇ ਕਿਤੇ ਲੋਕਾਂ ਦਾ ਦਬਾਅ ਪੈਂਦਾ, ਗੋਂਗਲੂਆਂ ਤੋਂ ਮਿੱਟੀ ਝਾੜਨ ਮਾਤਰ ਉਹ ਪਿੰਡਾਂ ਦੇ ਵਿੱਚ ਆਉਂਦੇ ਨੇ, ਨਾਮ ਲਿਖ ਲੈਂਦੇ ਨੇ, ਦੋ ਚਾਰ ਵਾਰੀ ਗੱਡੀਆਂ ਪਿੰਡ 'ਚ ਇੱਧਰ ਉੱਧਰ ਘੁਮਾ ਕੇ ਉਸ ਤੋਂ ਬਾਅਦ ਫਿਰ ਠੱਪ ਕਰ ਦਿੰਦੇ ਨੇ ਸਾਰਾ ਕੁਝ। ਤੋ ਇਸ ਕਰਕੇ ਇਹ ਜਿਹੜਾ ਪ੍ਰਸ਼ਾਸਨ ਆ ਇਹੀ ਸਾਰਾ ਕੁਝ ਰੋਕ ਸਕਦਾ, ਪਰ ਇਹ ਰਲਿਆ ਹੋਇਆ ਹੈ ਤੇ ਲੋਕ ਆ ਜਿਹੜੇ ਉਹ ਪੀੜਤ ਨੇ।
ਹੂੰ
ਸਰਕਾਰ ਜਿਹੜੀ ਕਹਿ ਰਹੀ ਅਸੀਂ ਨਸ਼ਾ ਖਤਮ ਕਰ ਦਿੱਤਾ, ਉਹਦਾ ਪਰਦਾਫਾਸ਼ ਇੱਥੇ ਹੋ ਰਿਹਾ। ਤੁਸੀਂ ਸਾਡੇ ਇੱਕ ਨਗਰ ਦੀ ਕਹਾਣੀ ਦੇਖ ਲਓ, ਇੱਕ ਸਿਵਾ ਬਲ ਰਿਹਾ, ਦੂਜੇ ਦੀ ਤਿਆਰੀ ਆ।
ਹੂੰ। ਹੋਰ ਵੀ ਬਹੁਤ ਸਾਰੇ ਨੌਜਵਾਨ ਆ।
ਇਹ ਪਿਤਾ ਜੀ ਹੈ ਮੁੰਡੇ ਦੇ, ਇਹਨਾਂ ਨਾਲ ਗੱਲ ਕਰੋ।
ਹਾਂਜੀ, ਇੱਕ ਪਿਓ ਲਈ ਬਹੁਤ ਔਖਾ ਹੁੰਦਾ ਜੀ ਇੱਕ ਨੌਜਵਾਨ ਬੱਚੇ ਦੀ ਅਰਥੀ ਨੂੰ ਮੋਢਾ ਦੇਣਾ, ਤੇ ਅੱਜ ਉਹ ਦਿਨ ਆ ਗਿਆ ਜਿਹੜੇ ਬੁਰੇ ਦਿਨ ਦੀ ਇੱਕ ਕਹਿ ਲਈਏ ਵੀ ਪਤਾ ਸੀ ਵੀ ਆਊਗਾ ਹਨਾ, ਤੇ ਅੱਜ ਮਾੜੇ ਟਾਈਮ ਦੇ ਵਿੱਚ ਕੀ ਲੱਗਦਾ ਕਿ ਕਿੰਨੇ ਕੁ ਘਰ ਹੋਰ ਆ ਜਿਹੜੇ ਇਦਾਂ ਉੱਜੜਨ ਦੀ ਤਿਆਰੀ ਦੇ ਵਿੱਚ ਆ?
ਵੇਖੋ ਜੀ, ਤੁਸੀਂ ਜਿਹੜੀ ਗੱਲ ਕਹਿ ਰਹੇ ਹੋ, ਇਹ ਬਾਬਾ ਨਾਨਕ ਜੀ ਨੇ ਅੱਜ ਤੋਂ ਨਾ 560 ਵਰੇ ਪਹਿਲੇ ਕਹਤੇ, ਰਾਜੇ ਸੀ ਮੁਕੱਦਮ ਕੁੱਤੇ ਜਾਏ ਜਗਾਨ ਬੈਠੇ ਸੁੱਤੇ। ਇਹ ਜਿਹੜੇ ਕੁੱਤਿਆਂ ਵਾਲੇ ਕੰਮ ਕਰਦੀ ਹੈ ਸਰਕਾਰ। ਇੱਥੇ ਪ੍ਰਸ਼ਾਸਨ ਨੇ ਦੌਰਾ ਕੀਤਾ, ਐਸਐਸਪੀ ਨੇ, ਜਿੱਥੇ ਸਾਡੇ ਪਟਵਾਰ ਖਾਨਾ, ਕਹਿੰਦੇ ਚਿੱਟੇ ਵਾਲਿਆਂ ਨੇ ਉਹ 24 ਘੰਟਿਆਂ ਦਾ ਕੀਤਾ ਸੀ, ਕਮੇਟੀਆਂ ਬਣਾ ਕੇ ਗਏ ਸੀ ਚਿੱਟੇ ਦੀਆਂ। ਉੱਥੇ ਕਮੇਟੀ ਵਾਲਾ ਬੁਲਾਰਾ ਬੋਲੇ, ਮੈਂ ਵੀ ਜਾ ਕੇ ਮੈਕ ਲੈ ਲਿਆ ਤੇ ਮੈਂ ਉੱਥੇ ਇਹੀ ਬੋਲਿਆ ਵੀ ਮੈਂ ਮੇਰੇ ਘਰੇ ਪਹਿਲਾਂ ਮੇਰੀ ਹਾਲਤ ਵੇਖੋ ਚੱਲ ਕੇ। ਮੇਰੇ ਦੋ ਬੇਟੇ ਜਸਵੰਤ ਸਿੰਘ, ਮਨਪ੍ਰੀਤ ਸਿੰਘ, ਜਿਹੜਾ ਅੱਜ ਇੱਕ ਚਿਖਾ ਬਲ ਰਹੀ ਹੈ, ਦੂਜੇ ਦੀ ਤਿਆਰੀ ਹੈ। ਮੈਂ ਇੱਕ ਗ੍ਰੰਥੀ ਰਾਗੀ ਬੰਦਾ, ਮੈਂ ਇਹਨਾਂ ਨੂੰ ਪਾਠ ਸਿਖਾਇਆ, ਕੀਰਤਨ ਸਿਖਾਇਆ, ਬੜੇ ਬੜੇ ਅੱਛੇ ਬਣਾਏ ਆ ਸਾਰਿਆਂ ਨੂੰ। ਵੱਡੇ ਵੱਡੇ ਬੇਟੇ ਮੇਰੇ ਦੋ ਰਾਗੀ ਆ। ਇਹ ਜਿਹੜੇ ਦੋ ਬੇਟੇ ਮੇਰੇ ਲੱਗੇ ਆ, ਇਹਦਾ ਕਾਰਨ ਇੱਥੇ ਜਿਹੜਾ ਅਵਤਾਰ ਸਿੰਘ ਨੇ ਦੱਸ ਹੀ ਦਿੱਤਾ ਵੀ ਮੰਡੀ 'ਚ ਚਿੱਟਾ ਵਿਕਦਾ ਤੇ ਗਲੀਆਂ 'ਚ ਚਿੱਟਾ ਰੋਲ ਰਿਹਾ। ਇਹ ਮੈਂ ਇਕੱਲਾ ਨਹੀਂ ਬੋਲ ਰਿਹਾ, ਹੋਰ ਵੀ ਖੜੇ ਦੁੱਖੇ ਵਾਲੇ ਬਾਪੂ।
ਬਿਲਕੁਲ ਜੀ, ਹਾਂ।
ਹਾਂਜੀ, ਇਸ ਕਰਕੇ ਆ ਵੀ ਇਹ ਪ੍ਰਸ਼ਾਸਨ ਨੂੰ ਜਗਾਉਣਾ ਪਊਗਾ।
ਹੂੰ।
ਇਹ ਕੁੱਤੇ ਵਾਲੇ ਕੰਮ ਨੇ, ਬਾਬੇ ਨਾਨਕ ਨੇ ਸੱਚ ਕਿਹਾ, ਰਾਜੀ ਸੀ ਮੁਕੱਦਮ ਕੁੱਤੇ ਜਾਏ ਜਗਾਇਨ ਬੈਠੇ ਸੁੱਤੇ।
ਬਿਲਕੁਲ। ਹੂੰ ਹੂੰ
ਉੱਥੇ ਕੁਰਸੀ ਤੇ ਜਾ ਕੇ ਜਿਵੇਂ ਹੁਣ ਭਗਵੰਤ ਮਾਨ ਜੀ ਆ ਗਏ, ਸਰਕਾਰ ਕੋਈ ਆ ਗਈ, ਕਾਂਗਰਸ ਆ ਗਈ, ਕਿਸੇ ਨੇ ਗੁਟਕਾ ਚੱਕ ਕੇ ਅਰਦਾਸ ਕਰਤੀ, ਪਰ ਪੈ ਤਾਂ ਸੁੱਤੇ ਹਨ।
ਹੂੰ।
ਅਸੀਂ ਜਾਗਦੇ ਹਾਂ ਜਿਨ੍ਹਾਂ ਦੇ ਘਰ ਅੱਗ ਲੱਗੀ ਹੈ।